ਜੈ ਭੀਮ! ਜੈ ਭਾਰਤ! ਜੈ ਭੀਮ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸਮੁੱਚੀ ਸੰਗਤ ਨੂੰ ਜਿਹੜਾ ਇਹ ਉਪਰਾਲਾ ਕੀਤਾ ਸਤਿਗੁਰੂ ਰਵਿਦਾਸ ਮਹਾਰਾਜ ਵੈਲਫੇਅਰ ਕਮੇਟੀ ਨੇ, ਜਿਹੜਾ ਬਾਬਾ ਸਾਹਿਬ ਦਾ 134ਵਾਂ ਜਨਮ ਦਿਨ ਮਨਾਇਆ ਤੇ ਮਨਾ ਰਹੇ ਨੇ, ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਹ ਤਾਂ ਹਾਲੇ ਸ਼ੁਰੂਆਤਾਂ ਨੇ। ਇਹ ਉਹਨਾਂ ਨੂੰ ਜਵਾਬ ਹੈ ਜਿਹੜੇ ਉਸ ਸੂਰਜ ਨੂੰ ਢਕਣਾ ਚਾਹੁੰਦੇ ਸੀ, ਉਹਨਾਂ ਨੂੰ ਇਹ ਜਵਾਬ ਹੈ ਕਿ ਬਾਬਾ ਸਾਹਿਬ ਦੀਆਂ ਜਿਹੜੀਆਂ ਪ੍ਰਾਪਤੀਆਂ ਆ, ਉਹਨਾਂ ਦੇ ਨਾਂ ਤੇ ਦੂਰ ਦੂਰ ਦੇਸ਼ਾਂ ਦੇ ਵਿੱਚ, ਜਾਪਾਨ, ਅਮਰੀਕਾ ਦੇ ਵਿੱਚ ਉਹਨਾਂ ਦੇ ਨਾਂ ਤੇ ਯੂਨੀਵਰਸਿਟੀਆਂ ਬਣੀਆਂ ਆ। ਇਹ ਸਾਨੂੰ ਮਾਣ ਹੋਣਾ ਚਾਹੀਦਾ ਹੈ। ਅਸੀਂ ਉਹਨਾਂ ਨੂੰ ਆਪਣੇ ਤੱਕ ਹੀ ਸੀਮਿਤ ਰੱਖਦੇ ਹਾਂ। ਬਾਬਾ ਸਾਹਿਬ ਨੇ ਸੰਵਿਧਾਨ ਜਿਹੜਾ ਆ, ਉਹ ਬੜੇ ਸੋਚ ਸਮਝ ਕੇ ਲਿਖਿਆ ਹੈ। ਉਹ ਦੱਸਿਆ ਵੀ ਗਿਆ ਹੈ ਕਿ ਹਰ ਇੱਕ ਵਰਗ ਲਈ ਕਿਉਂ ਲਿਖਿਆ ਗਿਆ, ਕਿੱਦਾਂ ਲਿਖਿਆ ਗਿਆ। ਜੇ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਤਾਂ ਕਿੱਦਾਂ ਬਣੇ ਆ? ਅੱਜ ਜਿੱਥੇ ਹੱਕ ਲੈਣ ਲਈ ਅਸੀਂ ਧਰਨਾ ਲਾਉਂਦੇ ਆ, ਉਹ ਹੱਕ ਆਇਆ ਕਿੱਥੋਂ ਆ? ਜੇ ਸਾਨੂੰ ਕੋਈ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਸਾਡੇ ਤੇ ਕੋਈ ਗਲਤ ਧਾਰਾ ਲਾ ਕੇ ਸਾਨੂੰ ਜੇਲ੍ਹ ਦੇ ਵੀ ਵਿੱਚ ਕੋਈ ਪਾਉਂਦਾ ਹੈ, ਤਾਂ ਵੀ ਅਸੀਂ ਸੰਵਿਧਾਨ ਨੂੰ ਹੀ ਮੋਹਰੇ ਕਰਕੇ ਇਲੈਕਸ਼ਨ ਲੜਦੇ ਹਾਂ। ਇਹ ਤਾਜ਼ਾ ਉਦਾਹਰਨ ਹੈ। ਸੰਵਿਧਾਨ ਅਜਿਹੇ ਤਰੀਕੇ ਨਾਲ ਲਿਖਿਆ ਗਿਆ। ਸਾਡੇ ਵਿੱਚ ਜਿਹੜੀਆਂ ਦੂਰੀਆਂ ਪਾਉਣੇ ਵਾਲੇ ਕੁਝ ਸ਼ਰਾਰਤੀ ਅਨਸਰ ਨੇ, ਜਿਹੜੇ ਸਿੱਖਾਂ ਦੇ ਵਿੱਚ ਔਰ ਸਾਡੇ ਦਲਿਤ ਭਾਈਚਾਰੇ ਦੇ ਵਿੱਚ ਇੱਕ ਪਾੜਾ ਪਾਉਣਾ ਚਾਹੁੰਦੇ ਆ। ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਹਾਂ, ਇਹ ਕੋਸ਼ਿਸ਼ਾਂ ਜਿਹੜੀਆਂ ਤੁਸੀਂ ਕਰ ਰਹੇ ਆ ਨਾ, ਇਹ ਸਫਲ ਨਹੀਂ ਹੋਣੀਆਂ। ਤੁਹਾਨੂੰ ਇਹ ਮੂੰਹ ਤੋੜਵਾਂ ਜਵਾਬ ਹੈ ਕਿ ਇੱਕ ਵੀ ਘਟਨਾ ਜਿਹੜੀਆਂ ਤੁਹਾਡੇ ਮਨਸੂਬੇ ਸੀਗੇ ਨਾ, ਉਹ ਕਾਮਯਾਬ ਨਹੀਂ ਹੋਏ ਤੇ ਨਾ ਹੀ ਹੋਣਗੇ। ਤੁਸੀਂ ਦੋ ਚਾਰ ਮੁੱਲ ਖਰੀਦੇ ਗੁਲਾਮ ਲੈ ਕੇ ਉਹਨਾਂ ਕੋਲ ਰਾਤ ਬਰਾਤੇ ਕੋਈ ਐਸੇ ਟਾਈਮ ਜਦੋਂ ਕੋਈ ਨਹੀਂ ਹੈਗਾ, ਸ਼ਰਾਰਤ ਕਰਾਤੀ। ਜੇ ਤੁਹਾਡੇ 'ਚ ਰਤਾ ਮਾਤਰ ਵੀ ਅਣਖ ਦੇ ਕੋਈ ਕਣੀ ਹੈਗੀ ਹੈ ਤੇ ਖੁਦ ਇੱਥੇ ਆਓ, ਲੋਕਾਂ ਦੇ ਪੁੱਤ ਨਾ ਮਰਵਾਓ, ਜੇਲ੍ਹਾਂ 'ਚ ਨਾ ਭੇਜੋ, ਆਪ ਆਓ। ਤੇ ਨਾਲੇ ਤੁਹਾਨੂੰ ਪਤਾ ਲੱਗੇ, ਤੁਸੀਂ ਇੱਕ ਡਿਗਰੀ ਕੀਤੀ ਹੋਊਗੀ ਵਕਾਲਤ ਦੀ, 32 ਡਿਗਰੀਆਂ ਦਾ ਮਾਲਕ ਸੀ। ਉਹਨਾਂ ਨੇ ਜਿਹੜੇ ਕੰਮ ਕੀਤੇ ਆ, ਉਹਨਾਂ ਨੂੰ ਸਾਰੀ ਦੁਨੀਆ ਮੰਨਦੀ ਹੈ। ਕੈਨੇਡਾ ਦੀ ਪਾਰਲੀਮੈਂਟ, ਅਮਰੀਕਾ ਦੀ ਪਾਰਲੀਮੈਂਟ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੂੰ ਸਲੂਟ ਕਰਦੀ ਹੈ। ਇਸ ਕਰਕੇ ਮੈਂ ਹਮੇਸ਼ਾ ਇੱਕ ਗੱਲ ਬਾਰ-ਬਾਰ ਦੁਹਰਾਉਣਾ ਹੁੰਨਾ ਕਿ ਕਿਰਪਾਨ ਪਹਿਨਣ ਦਾ ਅਧਿਕਾਰ ਜਿਹੜਾ ਹੁੰਦਾ, ਅਸੀਂ ਧਾਰਮਿਕ ਚਿੰਨ੍ਹ ਕਹਿੰਦੇ ਆ। ਬਾਬਾ ਸਾਹਿਬ ਨੇ ਕਿਹਾ ਕਿ ਸਿੱਖ ਇੱਕ ਵੱਖਰੀ ਕੌਮ ਹੈ, ਇਹਨੂੰ ਕਿਰਪਾਨ ਪਹਿਨਣ ਦਾ ਤੇ ਰੱਖਣ ਦਾ ਅਧਿਕਾਰ ਹੈ। ਤੇ ਉਹ ਕਹਿੰਦੇ ਧਾਰਾ 25 ਬੀ ਜੀ ਸਾਨੂੰ ਹਿੰਦੂ ਲਿਖਿਆ ਹੈ। ਉਹਦੇ ਉੱਪਰਲੇ ਜਿਹੜੇ ਸਿਰਲੇਖ ਉਹ ਨਹੀਂ ਪੜ੍ਹੇ। ਉੱਥੇ ਲਿਖਿਆ ਹੈ ਜਿਵੇਂ ਹਿੰਦੂ ਮੰਦਰਾਂ ਦੇ ਵਿੱਚ ਜਾਣ ਤੋਂ ਕਿਸੇ ਨੂੰ ਰੋਕੂਗੇ, ਉਹ ਜਿਹੜਾ ਵਰਡ ਲਿਖਿਆ ਗਿਆ, ਉਹ ਜਿਹੜਾ ਕਾਨੂੰਨ ਵਰਤਿਆ ਜਾਵੇਗਾ, ਉਹ ਉਵੇਂ ਸਿੱਖਾਂ ਲਈ, ਬੋਧੀਆਂ ਲਈ ਵਰਤਿਆ ਜਾਵੇਗਾ, ਜਾਂ ਕਿ ਉੱਥੇ ਉਹਨਾਂ ਨੂੰ ਹਿੰਦੂ ਨਹੀਂ ਲਿਖਿਆ ਗਿਆ। ਸਿੱਖ ਇੱਕ ਵੱਖਰੀ ਕੌਮ ਆ। ਬਾਬਾ ਸਾਹਿਬ ਨੇ ਕਿਹਾ ਸਿੱਖ ਨੂੰ ਤਲਵਾਰ ਪਹਿਨਣ ਦਾ ਤੇ ਰੱਖਣ ਦਾ ਅਧਿਕਾਰ ਆ। ਕੋਈ ਮੈਨੂੰ ਜਵਾਬ ਦੇਵੇ, ਕੋਈ ਹਿੰਦੂ, ਕੋਈ ਮੁਸਲਮਾਨ, ਈਸਾਈ ਨੂੰ ਕਿਉਂ ਨਹੀਂ ਦੇ ਦਿੱਤਾ? ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹ ਸਾਡੇ ਵਿੱਚ ਭੜਕਾਊ ਭਾਸ਼ਣ ਦੇ ਕੇ ਅਖੌਤੀ ਆਪਣੇ ਆਪ ਨੂੰ ਖਾਲਿਸਤਾਨੀ ਕਹਾਉਂਦੇ ਨੇ। ਉਹ ਨਾ ਤਾਂ ਗੁਰੂ ਸਾਹਿਬ ਦੇ ਫਲਸਫੇ ਨੂੰ ਸਮਝੇ, ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹਿ ਪ੍ਰਸੰਨ। ਉਹਨਾਂ ਨੇ ਐਸਾ ਚਾਹੂੰ ਰਾਜ ਮੈਂ, ਜਿਹੜਾ ਉਹ ਰਾਜ ਕਿਹੋ ਜਿਹਾ, ਬੇਗਮਪੁਰਾ ਸ਼ਹਿਰ ਕੋ ਨਾਉ, ਉਹ ਕਿਹੜਾ ਬੇਗਮਪੁਰਾ ਸੀਗਾ ਜਿੱਥੇ ਊਚ ਨੀਚ ਨਾ ਹੋਵੇ? ਬਾਬੇ ਨਾਨਕ ਨੇ ਕਿਹਾ, ਏਕ ਪਿਤਾ ਏਕਸ ਕੇ ਹਮ ਬਾਰਕ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਤੇ ਤੁਸੀਂ ਪਾੜਾ ਪਾਉਣਾ ਚਾਹੁੰਦੇ ਆ। ਇਹ ਜਿਹੜਾ ਜਨਮ ਦਿਨ ਆ, ਅਜਿਹੀ ਏਦਾਂ ਹੀ ਮੰਨਦੇ ਰਹਿਣਗੇ। ਤੇ ਬਾਬਾ ਸਾਹਿਬ ਇੱਕ ਸੂਰਜ ਨੇ ਜਿਹੜੇ ਉਹਨਾਂ, ਅਸੀਂ ਕਹਿੰਦੇ ਰਹਿੰਦੇ, ਮਘਦਾ ਰਹੀਂ ਸੂਰਜਾ ਤੂੰ ਕਮੀਆਂ ਦੇ ਵਿਹੜੇ, ਉਹਨਾਂ ਮਜ਼ਦੂਰਾਂ ਦੇ ਉਦੋਂ ਸੂਰਜ ਚੜ੍ਹਿਆ ਜਦੋਂ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਮੁਬਾਰਕਬਾਦ ਦਿੰਦਾ ਤੇ ਸਾਰਿਆਂ ਨੂੰ ਇਹ ਜਿਹੜੀ ਬੇਨਤੀ ਕਰਦਾ ਕਿ ਕਦੇ ਵੀ ਕਿਸੇ ਦੀ ਗੱਲ ਸੁਣ ਕੇ, ਭੜਕਾਊ ਭਾਸ਼ਣ ਸੁਣ ਕੇ ਦਬਾ ਸੱਟ ਉਹਦੇ ਤੇ ਡਿਸੀਜਨ ਨਾ ਲਓ। ਉਹਨੂੰ ਬੈਠੋ ਤੇ ਵਿਚਾਰੋ ਤੇ ਸੋਚੋ ਵੀ ਕੌਣ ਲੋਕ ਨੇ ਜਿਹੜੇ ਇਹ ਕੰਮ ਕਰਵਾ ਰਹੇ ਨੇ। ਐਤਕੀ ਸਾਡੇ ਸਮਾਜ ਨੇ, ਸਿੱਖ ਭਾਈਚਾਰੇ ਨੇ, ਸਾਰਿਆਂ ਨੇ, ਦਲਿਤ ਭਾਈਚਾਰੇ ਨੇ ਬੜੀ ਸਮਝਦਾਰੀ ਦਾ ਜਿਹੜਾ ਸਬੂਤ ਦਿੱਤਾ ਵੀ ਇਕਜੁੱਟ ਹੋ ਕੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭਾਰਤ। ਜੈ ਭਾਰਤ।
ਜੈ ਭੀਮ, ਜੈ ਭਾਰਤ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।